ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਤੇ ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਤਰਵੰਜਾ ਬਿਆਲੀ ਅੱਠ ਤਰੇਹਠ ਜੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਤਿੰਨ ਹੈਗਾ ਜੀ ਆਪਣਾ ਕੋਲ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂਈ ਹੈ ਬੈੜ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਚਾਰ ਪੰਜ ਦਿਨ ਜੀ ਅੱਜ।
ਬੱਚਾ ਕੀ ਹੈ ਜੀ?
ਬੱਚਾ ਦੇ ਮਗਰ ਬੱਚਾ ਜੀ।
ਜੇਰ ਦੀ ਗਾਰੰਟੀ ਹੈ ਜੀ?
ਹਾਂਜੀ, ਫੁੱਲ ਗਾਰੰਟੀ, ਥਣਾਂ ਦੀ ਗਾਰੰਟੀ।
ਕਿੰਨਾ ਦੁੱਧ?
ਦੁੱਧ ਦੇ ਨਾਲ ਬਾਰਾਂ ਕਿਲੋ ਸੀਗਾ ਬਾਈ, ਮਾੜੀ ਇਹ ਥੋੜੀ ਢਿੱਲੀ ਹੋ ਗਈ ਸੀਗੀ। ਢਿੱਲੀ ਹੋਣ ਕਰਕੇ ਹੁਣ ਦੁੱਧ ਇਹਦੇ ਅੱਠ ਕਿਲੋ ਆ।
ਠੀਕ ਆ, ਜੋਕ ਕੇ ਦੇ ਦਾਂਗੇ ਜੀ।
ਜੋਕ ਕੇ ਦੇ ਦਾਂਗੇ ਭਲਾ।
ਥਣਾਂ ਦੀ ਗਾਰੰਟੀ ਆ?
ਫੁੱਲ ਗਾਰੰਟੀ ਹੈ ਜੀ ਥਣਾਂ ਦੀ, ਠੰਡੀ ਸੀਲ ਦੀ ਫੁੱਲ ਗਾਰੰਟੀ ਹੈ ਜਮਾ।
ਤੋਰ ਦੀ ਵੀਰੇ।
ਆਹ ਦੇਖੋ ਜੀ।
ਠੀਕ ਹੈ ਵੀਰੇ। ਲਓ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ। ਬੱਚਾ ਮਗਰ ਬੱਚਾ ਥੋੜੀ ਜਿਹੀ ਬਾਈ ਦੱਸਦਾ ਢਿੱਲੀ ਹੋ ਗਈ ਸੀ, ਦੁੱਧ ਤਾਂ ਜ਼ਿਆਦਾ ਸੀਗਾ, ਪਰ ਅੱਜ ਦਾ ਦੁੱਧ ਜਿਹੜਾ ਹੈਗਾ ਉਹ ਅੱਠ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ। ਬਾਕੀ ਵੀਰੇ ਜਦੋਂ ਸੂਆ ਸਵਾਇਆ ਨਗ ਹੁੰਦਾ, ਤੁਹਾਡਾ ਹੱਕ ਹੁੰਦਾ ਮਿਲਕਿੰਗ ਕਰਨ ਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਮੋੜ ਲਿਆਈ ਵੀਰੇ। ਛੋਟੇ ਛੋਟੇ ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਨਾ ਵੀਰੇ ਨਾ, ਠੰਡੀ ਸੀਲ ਆ ਫੁੱਲ।
ਠੀਕ ਆ ਵੀਰੇ। ਬਾਕੀ ਸੀਲ ਸਲੱਗ ਫੁੱਲ ਆ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਫੋੜ ਛਾਂਗ ਭੂਰਾ ਵੀ ਨਹੀਂ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਸਾਢੇ ਸਤਾਈ ਹਜ਼ਾਰ ਰੁਪਏ ਦੇਣੀ ਹੈ ਬਾਈ।
ਹੋ ਜੂ ਮਾਨਤਾਨ ਜੀ?
ਮਾਨਤਾਨ ਕਰਦੇ ਆਂ।
ਠੀਕ ਆ ਵੀਰੇ। ਇਹ ਬਾਈ ਕਹਿੰਦਾ ਸਾਢੇ ਸਤਾਈ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੇ।
ਇਹ ਠੰਡੀ ਸੀਲ ਫੁੱਲ ਆ ਜੀ, ਇਹਦੀ ਗਾਰੰਟੀ ਆਪਣੀ ਆ ਦੇਖੋ ਜੀ।
ਠੀਕ ਆ ਵੀਰੇ। ਠੰਡੀ ਤਾਂ ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ, ਆ ਲਓ ਜੀ,
ਲਓ ਜੀ, ਗੰਨੇ ਵਰਗੀ ਮੋਟੀ ਚਵਾਈ ਹੈ।
ਲਓ।
ਓਕੇ ਵੀਰੇ, ਡਨ ਆ ਜੀ। ਠੀਕ ਆ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਪਹਿਲਾ ਸੂਆ ਬਾਈ, ਇਹਨੂੰ ਸੂਈ ਨੂੰ ਚਾਰ ਦਿਨ ਹੋ ਗਏ ਜੀ।
ਇਹਨੂੰ ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਜੀ ਇਹਦੇ ਮਗਰ ਵੀ।
ਇਹਦੇ ਮਗਰ ਬੱਚਾ ਵੱਛਾ ਜੀ। ਠੀਕ ਆ।
ਹਾਂਜੀ, ਇਹ ਥੱਲੇ ਬਾਈ ਜੀ ਨੌ ਕਿਲੋ ਤਿਆਰ ਆ ਜੀ ਹੁਣ ਜਮਾ।
ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਜੀ? ਜੋਕ ਕੇ ਦੇ ਦਾਂਗੇ ਜੀ।
ਜੋਕ ਕੇ ਦੇ ਦਾਂਗੇ ਜੀ ਭਲਾ।
ਥਣਾਂ ਦੀ ਗਾਰੰਟੀ ਆ?
ਹਾਂਜੀ, ਫੁੱਲ ਗਾਰੰਟੀ ਹੈ ਜੀ।
ਸੀਲ ਸਲੱਗ ਵੀ ਫੁੱਲ ਆ, ਸੈਂਕਾ ਮਾਰਦੀ ਮੂਰਦੀ ਤਾਂ ਨੇ?
ਹਾਂਜੀ, ਫੁੱਲ ਠੰਡੀ ਸੀਲ ਆ ਜੀ। ਨਾ ਜੀ ਨਾ, ਜਮਾ ਹੀ ਨਹੀਂ ਮਾਰਦੀ।
ਤੋੜ ਕੇ ਦਿਖਾ ਦੀ ਵੀਰੇ। ਸੂਆ ਕਿਹੜਾ ਦੱਸਿਆ ਸੀ?
ਪਹਿਲਾ ਸੂਆ ਵੀਰੇ ਇਹ ਵੀ।
ਪਹਿਲਾ ਸੂਆ ਜੀ।
ਹਾਂਜੀ,
ਚਾਰ ਦਿਨ ਹੋ ਗਏ ਸੂਈ ਨੂੰ। ਬੱਚਾ ਇਹਦੇ ਮਗਰ ਵੀ ਬੱਚਾ, ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ। ਨੈਟ ਨੌ ਕਿਲੋ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਛਾਂਗ ਇਹਦੇ ਵੀ ਨਹੀਂ ਭੋਰਾ। ਮੋੜ ਲਿਆ ਵੀਰੇ। ਬਾਕੀ ਕ੍ਰੋਸ ਅੰਗ ਆ ਵੀਰੇ, ਗਰਮੀਆਂ ਦਾ ਤੋਹਫਾ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਵੀਰੇ ਸਾਢੇ ਛੱਬੀ ਹਜ਼ਾਰ ਰੁਪਈਆ।
ਜੋੜਾ ਲੈ ਜੇ ਸੱਜਣ ਕੋਈ ਜੀ।
ਫਿਰ ਮਾਨਤਾਨ ਕਰ ਦਾਂਗੇ ਪੂਰਾ।
ਠੀਕ ਆ। ਇਹਦਾ ਬਾਈ ਕਹਿੰਦਾ ਸਾਢੇ ਛੱਬੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਥੋੜਾ ਘਣਾ ਹੋ ਜਾਊਗਾ।
ਹਾਂਜੀ,
ਜੇ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਬਾਈ ਕਹਿੰਦਾ ਪੂਰਾ ਜ਼ਿਆਦਾ ਹੋ ਜਾਊਗਾ, ਕਿਉਂਕਿ ਇਕੱਠੀਆਂ ਤੇ ਸੌਖਾ ਹੋ ਜਾਂਦਾ ਵੀਰੇ।
ਅੱਗੇ ਆ ਗਿਆ ਵੀਰੇ ਤਿੰਨ ਨੰਬਰ ਨਗ, ਇਹਦਾ ਸੂਆ ਕਿੰਨਾ ਜੀ?
ਤੇ ਤਿੰਨ ਨੰਬਰ ਨਾਲ। ਇਹ ਪਹਿਲਾ ਸੂਆ ਜੀ।
ਪਹਿਲਾਂ ਹੀ ਦੱਸ ਦਿੰਨੇ ਬਾਈ, ਬਿਲਕੁਲ ਛੋਟੀ ਹਾਈਟ ਦੀ ਆ, ਕੋਈ ਵੀਰ ਵੱਡੀ ਮੰਨ ਕੇ ਨਾ ਜੇ, ਸਹੀ ਬਿਲਕੁਲ ਛੋਟੀ ਹਾਈਟ ਜੀ।
ਵੱਡੀ ਮੰਨ ਕੇ ਨਾ। ਹਾਂਜੀ ਹਾਂਜੀ, ਉਹ ਠੰਡੀ ਸੀਲ ਫੁੱਲ ਆ ਜੀ।
ਠੀਕ ਆ ਵੀਰੇ, ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਵੀਰੇ, ਮਗਰ ਬੱਚੀ ਇਹਦੇ।
ਕਦੋਂ? ਮਗਰ ਵੱਛੀ ਹੈ ਜੀ।
ਹਾਂਜੀ, ਇਹ ਪੰਜ ਕੁ ਦਿਨ ਹੋਏ ਹੋਣੇ ਸੂਈ ਨੂੰ ਜੀ, ਆਪਣੇ ਕੋਲੇ ਰਾਤ ਹੀ ਆਈ ਆ ਆਪਣੇ ਕੋਲ ਵੀਰੇ।
ਕਦੋਂ ਸੂਈ ਹੈ ਜੀ ਇਹ? ਰਾਤ ਦੀ। ਕਿੰਨਾ ਦੁੱਧ ਤਿਆਰ ਆ ਜੀ?
ਹਾਂ, ਦੁੱਧ ਬਾਈ ਉਹਨਾਂ ਨੇ ਆਪਾਂ ਨੂੰ ਸੱਤ ਕਿਲੋ ਸਹੀਗਾ ਤੇ ਆਪਾਂ ਰਾਤ ਚੋਈ, ਜਾਣੀ ਕਿ ਮੰਨ ਕੇ ਚੱਲੋ ਪੰਜ ਕਿਲੋ ਦੀ ਮੰਨ ਕੇ ਚੱਲੇ ਕੋਈ।
ਹਾਂ, ਪੰਜ ਮੰਨ ਕੇ ਆ ਜੀ।
ਹਾਂਜੀ, ਪੰਜ ਮੰਨ ਕੇ ਚੱਲੇ, ਫੁੱਲ ਗਾਰੰਟੀ ਜੀ।
ਥਣਾਂ ਦੀ ਗਾਰੰਟੀ ਆ, ਤੋਰ ਕੇ ਦਿਖਾ ਦੀ ਵੀਰੇ।
ਠੰਡੀ ਸੀਲ ਫੁੱਲ ਆ ਜੀ, ਹੈਡ ਪੂਰੀ ਛੋਟੀ ਹੈ ਜੀ ਪਰ।
ਠੀਕ ਆ, ਠੀਕ ਆ।
ਹਾਂਜੀ, ਜੇ ਕਿਸੇ ਨੇ ਬੱਠਲਾ ਪੱਠੇ ਨਾਲ ਪਾਲਣੀ ਹੋਵੇ ਪਾਲ ਸਕਦੀ ਹੈ ਜੀ।
ਕਰੋਸ ਅੰਗ ਆ ਵੀਰੇ, ਹਾਈਟ। ਹਾਂ, ਬੱਠਲ ਪੱਠੇ ਵਾਲਾ ਕੰਮ ਐ ਤੀ ਉੱਡਾ ਕਾ ਬਾਈ, ਬੱਠਲ ਪੱਠੇ ਵਾਲਾ ਕੰਮ ਹੀ ਆ ਜੀ।
ਦੁੱਧ। ਹਾਂ,
ਬਾਕੀ ਦੁੱਧ ਪੰਜ ਕਿਲੋ ਕੋਈ ਵੀ ਜੋਕ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਜੇ ਕੋਈ ਇੱਕ ਦੋ ਜੀ ਆ ਘਰ ਦੇ ਤੇ ਉਹਨਾਂ ਵਾਸਤੇ ਮਾੜੀ ਵੀ ਨਹੀਂ ਵੀਰੇ, ਕਿਉਂਕਿ ਪੰਜ ਚਾਰ ਕਿਲੋ ਦੁੱਧ ਤਾਂ ਦੇ ਹੀ ਦੇਣਾ ਏਡੀ ਨੇ।
ਆ ਲਓ ਜੀ, ਠੰਡੀ ਸੀਲ ਆਏ ਜੀ ਫੁੱਲ।
ਲਓ, ਸੀਲਸ ਲੱਗ ਫੁੱਲ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬੱਚਾ ਵੀ ਤੁਹਾਨੂੰ ਮਗਰੇ ਦੇ ਵੱਛੀ ਮਿਲ ਜਾਣੀ ਹੈ ਜੀ।
ਬੱਚੀ ਹੈ ਜੀ।
ਤੇ ਇਹਦੀ ਡਿਮਾਂਡ ਜੀ?
ਇਹਦੀ ਬਾਈ ਜੀ ਸਾਢੇ ਬਾਰਾਂ ਹਜ਼ਾਰ ਰੁਪਈਆ ਵਿੱਚੋਂ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ, ਇਹਦੀ ਡਿਮਾਂਡ ਬਾਈ ਕਹਿੰਦਾ ਸਾਢੇ ਬਾਰਾਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ ਜੀ। ਬਾਕੀ ਬੱਚਿਆਂ ਵਾਲੇ ਭਾਅ 'ਚ ਹੀ ਮਿਲ ਜਾਣੀ ਆ ਤੇ ਨਾਲ ਬੱਚੀ ਤੁਹਾਨੂੰ ਫ੍ਰੀ ਮਿਲ ਜਾਣੀ ਆ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।